ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ ਸੱਜਣੋ। ਰਿਕੁਐਸਟ ਤੁਹਾਡੇ ਗਾੜੀ, ਕਿਤੋਂ ਵੀ ਖਰੀਦਦਾਰੀ ਕਰਦੇ ਜੇ ਦੋ ਟਾਈਮ ਲਾਜ਼ਮੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਸੱਜਣੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਏ। ਪਹੁੰਚਿਆ ਪਿੰਡ ਨੌਸ਼ਹਿਰਾ ਚੌਧਰੀ ਵਾਲਾ ਤੇ ਜ਼ਿਲ੍ਹਾ ਤੇ ਤਹਿਸੀਲ ਆ ਸ਼੍ਰੀ ਤਰਨਤਾਰਨ ਸਾਹਿਬ ਸੱਜਣੋ। ਬਾਈ ਪਲਵਿੰਦਰ ਸਿੰਘ ਰਾਣੇ ਕੋਲ ਪਹੁੰਚੇ ਆ ਸੱਜਣੋ। ਦੋ ਵਹਿੜਾਂ ਲੈ ਕੇ ਆਇਆ ਜਰਸੀ ਦੇ ਵਿੱਚ ਸੱਜਣੋ, ਇੱਕ ਸੂਈ ਸਵਾਈ ਹੈ ਤੇ ਇੱਕ ਗੱਭਣ ਹੈ। ਬਿਲਕੁਲ ਸੋਹਣੀਆਂ ਵਹਿੜਾਂ ਬੋਦੀ ਵਾਲੀਆਂ, ਤੇ ਸਾਰੀ ਜਾਣਕਾਰੀ ਆਪਾਂ ਬਾਈ ਪਲਵਿੰਦਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦੇਣੀ ਆ। ਵੀਡੀਓ ਨੂੰ ਗਾਂਹ ਦੱਬ ਕੇ ਸੱਜਣੋ ਸ਼ੇਅਰ ਕਰਿਆ ਕਰੋ, ਕਿਉਂਕਿ ਕਿਸੇ ਮਾਤੜ ਦਾ, ਕਿਸੇ ਗਰੀਬ ਦਾ ਫਾਇਦਾ ਹੋ ਜਾਂਦਾ, ਕੋਈ ਆਪਦੀ ਖਰੀਦਦਾਰੀ ਕਰ ਸਕਦਾ ਏ। ਇਹ 'ਚ ਕੋਈ ਨੁਕਸਾਨ ਨਹੀਂ ਹੁੰਦਾ, ਕਿਸੇ ਦਾ ਫਾਇਦਾ ਆਜੂ, ਭਲਾ ਆਜੂ, ਤੇ ਬਹੁਤ ਵਧੀਆ ਗੱਲ ਆ। ਠੀਕ ਹੈ ਜੀ, ਤੇ ਕਰਦੇ ਹਾਂ ਗੱਲਬਾਤ ਬਾਈ ਰਾਣੇ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਬਹੁਤ ਵਧੀਆ, ਠੀਕ ਜੀ।
ਵਧੀਆ ਵਧੀਆ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਬਾ ਕਿਰਪਾ ਜੀ। ਐਡਰੈਸ ਕਰਾਈਏ ਨੋਟ ਕਰਾ ਬਾਈ ਜੀ।
ਹਾਂਜੀ, ਪਿੰਡ ਨੌਸ਼ਹਿਰਾ ਪੰਨੂਆਂ, ਤਹਿਸੀਲ ਵੀ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ।
ਮੋਬਾਈਲ ਨੰਬਰ ਬਾਈ ਜੀ?
ਨੜਿਨਵੇਂ ਇੱਕ ਛਪੰਜਾ ਛਿਆਸੀ ਪੰਜ ਤਰਵੰਜਾ।
ਠੀਕ ਹੈ ਜੀ। ਦੋ ਵਹਿੜਾਂ ਜਰਸੀ ਆ ਨਾ?
ਹਾਂ, ਦੋ ਜਰਸੀ।
ਇੱਕ ਸੂਈ ਆ, ਇੱਕ ਗੱਭਣ ਆ।
ਹਾਂ, ਇੱਕ ਸੂਈ ਤਾਜੀ, ਉਹ ਬੱਚਾ ਅੰਦਰ ਬੱਝਾ ਵਾ, ਉਹ ਬਾਹਰ ਕੱਢਣਾ ਅਸੀਂ ਕੱਢਿਆ ਨਹੀਂ ਗਾ, ਚਲੋ ਲੈ ਆਈਏ।
ਠੀਕ ਆ, ਕੋਈ ਨਹੀਂ, ਵਿਖਾ ਦਾਂਗੇ, ਵਿਖਾ ਦਾਂਗੇ, ਐਂਡ ਤੇ ਵਿਖਾ ਦਾਂਗੇ।
ਹਾਂ, ਲੈ ਆਈਏ, ਵਧੀਆ।
ਇਹ ਤੋਂ ਸ਼ੁਰੂਆਤ ਕਰੀਏ।
ਤੇ ਤਾਜੀ ਸੂਈ ਹੈ, ਚੌਂ ਦਿਨਾਂ ਦੀ ਸੰਧੂ ਸਾਹਿਬ ਸੂਈ ਹੈ, ਵੱਛਾ ਵਾ।
ਬਹੁਤ ਮਗਰ ਕੀ ਬਾਈ ਜੀ? ਵੱਛਾ ਵਾ।
ਹਾਂ,
ਤੇ ਕਿੰਨਾ ਦੁੱਧ ਹੋਊਗਾ?
ਦੁੱਧ ਇਸ ਵਕਤ ਮੌਕੇ ਦਾ ਜਿਹੜਾ ਵਾ ਨਾ ਬੌਲਾ ਜਿਹਾ ਸੋਲਾਂ ਸਤਾਰਾਂ ਲੀਟਰ ਹੋਊਗਾ, ਬਾਕੀ ਚਲੋ ਪੰਦਰਾਂ ਲੀਟਰ ਭੈਣ ਭਰਾ ਕੋਈ ਹੱਥ ਲਾਵੇ ਨਾ, ਬੌਲਾ ਹੀ ਹੈ ਜੀ, ਪੰਦਰਾਂ ਲੀਟਰ ਤੇ ਹੋਊਗਾ।
ਅੱਛਾ, ਠੀਕ ਹੈ ਬਾਈ ਜੀ, ਤੋਰਿਓ ਖੋਲ ਕੇ।
ਹਾਂ,
ਲਓ ਜੀ ਸੱਜਣੋ, ਬੋਦੀ ਵਾਲੀ ਵਹਿੜ ਹੈ, ਜਰਸੀ ਪਿਓਰ ਆ, ਹਾਂ, ਪੰਜਾਬ ਵਾਲੀ ਆ, ਕਿਉਂਕਿ ਜਿਹੜੀ ਹਿਮਾਚਲ ਮੁਚਲ ਵਾਲੀਆਂ ਹੁੰਦੀਆਂ ਥੋੜ੍ਹੀਆਂ ਛੋਟੀਆਂ ਹੁੰਦੀਆਂ, ਇਹ ਥੋੜ੍ਹੀ ਜਿਹੀ ਕੱਦ ਕਾਠ ਵੱਡਾ ਹੈ।
ਪੰਜਾਬ ਜਰਸੀ ਆ ਨਾਲੇ। ਹਾਂ, ਵੱਡੀ ਆ।
ਹਾਂ, ਲਓ ਜੀ, ਲੇਵਾ ਲੂਆ ਬਹੁਤ ਸੋਹਣਾ ਕਰਮਾਂ ਵਾਲੀ ਆ ਸੱਜਣੋ। ਲੈ ਆਓ ਬਾਈ ਜੀ। ਥਣ ਵੀ ਚੰਗਾ ਲੱਗਾ।
ਤੇ ਬਾਈ ਜੀ ਦੀ ਕੀਮਤ?
ਸੰਧੂ ਸਾਹਿਬ, ਮੁੱਲ ਕਰਨਾ ਵਾ ਆਪਾਂ ਦੇਣ ਲੈਣ ਵਾਲਾ ਭੈਣ ਭਰਾ ਜਿਹੜਾ
ਹਾਂ
ਇਹ ਖੁਸ਼ ਜਾਵੇ।
ਹਾਂ ਹਾਂ ਹਾਂ
ਸੱਤਰ ਮੁੱਲ ਕਰਨਾ, ਪੈਂਹਠ ਹਜ਼ਾਰ ਦੀ ਦੇ ਦਿਆਂਗੇ।
ਹਾਂ
ਹਾਂ ਨੂੰ ਪੈਂਹਠ ਹਜ਼ਾਰ ਦੀ।
ਹਾਂ, ਉਹਦੇ ਨਾਲ ਪੈਂਹਠ ਹਜ਼ਾਰ ਦੀ। ਠੀਕ ਆ। ਉਹ
ਭੈਣ ਭਰਾ ਕੋਈ ਆਊਗਾ, ਮਾਨ ਤਾਨ ਥੋੜਾ ਬਹੁਤਾ ਉੱਨੀ ਇੱਕੀ ਹੋ ਜਾਊਗਾ, ਹਜ਼ਾਰ ਖੰਡ ਹੋਰ
ਕਿੰਨਾ ਕੁ ਜੀ? ਦੋ ਹਜ਼ਾਰ ਕਰ ਦਈਏ, ਤਰੇਹਠ ਦੀ ਦੇ ਦਈਏ।
ਚੱਲ ਕਰ ਦੋ, ਤਰੇਹਠ ਹਜ਼ਾਰ ਦੀ ਦੇ ਦਿਓ। ਪਰ ਭੈਣ ਭਰਾ ਕੋਈ ਵੀ ਹੈ ਨਾ, ਜਿੱਦਾਂ ਮਰਜ਼ੀ ਚੋਵੇ, ਬੱਚਾ ਛੱਡੋ ਨਾ ਛੱਡੋ, ਠੰਡੀ ਧੀਰੀ।
ਠੀਕ ਹੈ ਬਾਈ ਜੀ।
ਹਾਂ, ਬਾਕੀ ਐਵੇਂ ਤੁਸੀਂ ਅਜੇ ਟਾਈਮ ਦੱਸ ਦਿਓ, ਤਿੰਨ ਸਾਢੇ ਤਿੰਨ ਦਾ ਟਾਈਮ ਜੇ।
ਮੂੰਹ ਵਿਖਾ ਦਿਓ ਅੱਗੋਂ, ਅੱਗੋਂ ਮੂੰਹ ਵਿਖਾਇਓ, ਫੜਿਓ। ਠੀਕ ਆ, ਠੀਕ ਆ, ਠੀਕ ਆ। ਲਓ ਜੀ, ਫੇਸ ਕੁਆਲਿਟੀ ਠੀਕ ਆ। ਅੱਗੇ ਆ ਗਈ ਇਹ ਪਲੂਣ, ਇਹ ਦੂਜਾ ਸੂਆ ਹੀ ਹੋ ਗਿਆ ਨਾ।
ਇਹ ਪਹਿਲੇ ਸੂਏ ਸੰਧੂ ਜਾਪਦੀ ਮੈਨੂੰ।
ਅੱਛਾ, ਉਹਨਾਂ
ਹਾਂਜੀ ਸੰਧੂ, ਇਹ ਵੀ ਪਹਿਲੇ ਸੂਏ, ਠੰਡੀ ਧੀਰੀ ਇਹ ਵੀ।
ਗੱਭਣ ਹੈ।
ਹਾਂ, ਠੰਡੀ ਧੀਰੀ, ਏਦਾਂ ਹੀ ਭਾਵੇਂ ਹੱਥ ਲਾਈ ਜਾਓ।
ਠੀਕ ਆ,
ਤੇ ਇਹ ਪਹਿਲਣ ਆ ਜਾਪਦੀ, ਬਾਕੀ ਠੰਡੀ ਧੀਰੀ ਉਹ ਵੀ ਕੋਈ ਗੱਲ ਨਹੀਂ।
ਦਸ ਦਿਨ ਲੈ ਜੂਗੇ।
ਹਾਂ, ਦਸ ਦਿਨ ਲੈ ਜੂਗੇ।
ਠੀਕ ਆ ਬਾਈ। ਥਾਣ ਇਹਦਾ ਵੀ ਬਹੁਤ ਚੰਗਾ ਲੱਗਾ ਹਨਾ।
ਆਣ ਬਹੁਤ ਵਧੀਆ ਚਵਾਈ ਵਾਲਾ।
ਠੀਕ ਆ, ਓਕੇ। ਲੈ ਬਾਈ ਜੀ,
ਬਾਕੀ ਸੰਧੂ ਸਾਹਿਬ, ਬੰਦੀ ਇਹ ਵੀ ਬਹੁਤ ਸੋਹਣੀ ਹੈ, ਆਪਣੇ ਬੰਦੇ ਖਾਸ ਤੋਂ ਆਈ ਆ।
ਬਣ ਜੂਗੇ ਜੀ, ਟਾਈਮ ਪਿਆ। ਠੀਕ ਹੈ।
ਬੰਦੀ ਬਹੁਤ।
ਤੇ ਬਾਈ ਜੀ ਇਹਦੀ ਕੀਮਤ?
ਇਹਦਾ ਮੁੱਲ ਕਰਾਉਣ ਨੂੰ ਪੰਜਾਹ ਕਰਾ ਲਈਏ, ਪੰਤਾਲੀ ਦੇ ਦਈਏ, ਜੈਸ ਨੂੰ ਦੇ ਦਈਏ, ਤੇ ਹਜ਼ਾਰ ਛੱਡਣਾ ਉਹ ਵੀ ਤੁਹਾਡੇ ਕਰਕੇ ਛੱਡਦੇ ਆ ਆਪਾਂ, ਕੋਈ ਗੱਲ ਨਹੀਂ ਛੱਡ ਦਿੰਦੇ।
ਹਾਂ, ਜੈਸ ਨੋ ਹੋਰ ਹਜ਼ਾਰ ਛੱਡ ਦੇ, ਤਰਤਾਲੀ ਹਨਾ।
ਬਾਕੀ ਠੰਡੀ ਧੀਰੀ ਆਵੇ ਉਹ ਜੀ ਨਹੀਂ।
ਠੀਕ ਆ। ਉਹਦਾ ਬੱਚਾ ਅੰਦਰ ਆ।
ਹਾਂ, ਉਹ ਵਿਖਾ ਦਿਓ।
ਲਓ ਸੱਜਣੋ, ਆਹ ਜੇ ਜਰਸੀ ਦਾ ਬੱਚਾ ਵੱਛਾ ਜੇ, ਕਿਉਂਕਿ ਅੰਦਰੇ ਆ ਠੰਡ ਕਰਕੇ ਬੱਧਾ, ਤੇ ਖਰੀਦਦਾਰੀ ਕਰਿਓ। ਵੈੜਾਂ ਪੰਜਾਬ ਵਾਲੀਆਂ ਦੋਵੇਂ। ਸਤਿ ਸ਼੍ਰੀ ਅਕਾਲ ਜੀ।